ਜਦ Operation Blue Star ਹੋਇਆ ਆ ਤਾਂ ਉਹ ਜਿਹੜੇ ਦਿਨ ਸੀਗੇ, ਉਹ ਕਿਸ ਤਰੀਕੇ ਦੇ ਮੀਡੀਆ ਦੇ ਰੋਲ ਦੇ ਰਹੇ?
ਸਾਡੀ ਖਬਰ ਇੱਥੇ ਹੀ ਅੰਮ੍ਰਿਤਸਰ 'ਚ ਪੜ੍ਹੀ ਜਾਂਦੀ, ਉੱਥੇ ਦਰਬਾਰ ਸਾਹਿਬ 'ਚ ਹੀ ਪੜ੍ਹੀ ਜਾਂਦੀ, ਅਤੇ ਉੱਥੇ ਬਥੇਰੇ ਖਾੜਕੂ ਹਥਿਆਰ ਵੀ ਲਈ ਫਿਰਦੇ ਅਤੇ ਕੋਈ ਸਿ ਸਿਰ ਫਿਰੇ ਵੀ ਹੁੰਦੇ ਸੀਗੇ ਸਾਰੇ। ਕੋਈ ਤੁਹਾਨੂੰ ਗਲਤ ਕਹਿ ਦੇ, ਗਾਲ ਕੱਢ ਦੇ, ਆਹ ਕੀ ਕਰਤਾ ਕਰਤਾ, ਉੱਥੇ ਕੁਛ ਵੀ ਕੋਈ ਕਹਿ ਸਕਦਾ ਸੀ। ਇਸ ਕਰਕੇ ਸਾਡੀ ਤਾਂ ਰੋਜ਼ ਦੀ ਰੋਜ਼ ਦੀ ਸਾਡਾ ਟੈਸਟ ਸੀ ਰੋਜ਼ਾਨਾ। ਇਸ ਕਰਕੇ ਅਸੀਂ ਬੜਾ ਸੰਭਲ ਕੇ ਗੱਲ ਕਰਦੇ। ਉਸ ਮੌਕੇ Indira Gandhi ਕਾਂਗਰਸ ਰਾਜ ਕਰਦੀ ਸੀ ਸੈਂਟਰ 'ਤੇ, ਪੰਜਾਬ 'ਚ ਵੀ ਸ ਕਾਂਗਰਸ ਦਾ ਰਾਜ ਸੀ। ਇਸ ਕਰਕੇ ਸਾਰੇ ਮੀਡੀਆ ਨੂੰ ਉਹੀ ਕੰਟਰੋਲ ਕਰਦੇ ਸੀ ਜ਼ਿਆਦਾ। ਅਤੇ ਜਦੋਂ ਰੂਲਿੰਗ ਸਰਕਾਰ ਦੇ ਵਿਰੁੱਧ ਮੋਰਚਾ ਅਕਾਲੀਆਂ ਨੇ ਲਾਇਆ ਸੀ, ਤਾਂ ਕੁਦਰਤੀ ਤੌਰ 'ਤੇ ਅਕਾਲੀਆਂ ਨੂੰ ਉਹਨਾਂ ਨੇ ਨੈਗੇਟਿਵ ਹੀ ਪੇਸ਼ ਕਰਨਾ ਸੀ। ਉਹਨਾਂ ਨੇ ਪੂਰਾ ਨੈਗੇਟਿਵ ਤਰੀਕੇ ਨਾਲ ਪੇਂਟ ਕੀਤਾ। ਪੱਚੀ ਸੌ ਬੰਦੇ ਦਾ ਘੇਰਾ ਸੀ ਹਰ ਵਕਤ, ਪੱਚੀ ਸੌ ਕਈ ਫੋਰਸਸ ਦਾ ਦਰਬਾਰ ਸਾਹਿਬ ਦੇ ਆਲੇ ਦੁਆਲੇ।
ਹੁੰਦਾ Operation Blue Star ਸ਼ੁਰੂ ਹੋ ਜਾਂਦਾ ਹੈ ਤਾਂ ਫੌਜਾਂ ਚੜ੍ਹ ਆਉਂਦੀਆਂ ਨੇ, ਤਾਂ ਉਹ ਦਿਨ ਕਿਵੇਂ ਰਿਹਾ ਪੱਤਰਕਾਰੀ ਦਾ? ਉਸ ਦਿਨ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿ ਜਿਹੜਾ ਜਾਂ ਇਹ ਵੀ ਸੁਣਨ ਆਉਂਦਾ ਕਿ ਬਹੁਤ ਸਾਰੇ ਪੱਤਰਕਾਰਾਂ ਨੂੰ ਬਾਹਰੇ ਕਰ ਦਿੱਤਾ ਗਿਆ ਸੀ, ਕਿਉਂ?
ਸਾਡੇ ਸਾਡੀਆਂ ਏਜੰਸੀਆਂ ਬੰਦ ਕਰਤੀਆਂ ਸੀ। ਸਾਡੇ ਸਾਡੇ ਟੈਲੀਪ੍ਰਿੰਟਰ ਸੀ ਜਿਹੜੇ, ਉਹ ਸਾਰੇ ਜੁੜੇ ਹੁੰਦੇ ਸੀ ਟੈਲੀਫੋਨ ਐਕਸਚੇਂਜ ਨਾਲ, ਐਕਸਚੇਂਜ ਹੀ ਬੰਦ ਕਰਤੀ ਸੀ। ਅਸੀਂ ਕਈ ਦਿਨ ਪਹਿਲਾਂ ਸਾਡੀਆਂ ਤਾਂ ਸਾਡੀਆਂ ਖਬਰਾਂ ਜਾਣੀਆਂ ਬੰਦ ਸੀ ਸਾਰੇ। ਇਸ ਕਰਕੇ ਅਸੀਂ ਤਾਂ ਕੁਛ ਕਰ ਹੀ ਨਹੀਂ ਸਕੇ ਸੀ ਉਹਨਾਂ ਦਿਨਾਂ 'ਤੇ। ਇਹ ਇਹਨਾਂ ਨੇ ਜਿਹੜੀ ਖਬਰਾਂ ਕਰਵਾਈਆਂ, ਆਪਦੇ ਬੰਦੇ ਲਿਆਂਦੇ ਬਾਈ ਏਅਰ ਦਿੱਲੀਓਂ, ਆਪਦੇ ਬੰਦੇ ਚੰਡੀਗੜ੍ਹੋਂ ਲੈ ਕੇ ਗਏ, ਉਹਨਾਂ ਤੋਂ ਕਰਵਾਈਆਂ। ਕਿਸੇ ਵੀ ਡੇਢ ਦੋ ਪੌਣੇ ਦੋ ਸਾਲ 'ਚ ਜਾਂ ਉਦੋਂ ਬਾਅਦ ਵੀ ਕਿਸੇ ਨੇ ਆਏ ਨਹੀਂ ਕਿਹਾ ਵੀ ਅਨੰਦਪੁਰ ਸਾਹਿਬ ਦੇ ਰੈਜੂਲੇਸ਼ਨ 'ਤੇ ਇਹ ਲੱਗਿਆ ਸੀ, ਜਾਂ ਅਨੰਦਪੁਰ ਸਾਹਿਬ ਦੇ ਮਤੇ ਦੀ ਪ੍ਰਾਪਤੀ ਲਈ ਸੀ, ਜਾਂ ਵੱਧ ਅਧਿਕਾਰਾਂ ਲਈ ਸੀ, ਜਾਂ ਚਾਲੀ ਮੰਗਾਂ ਹੋਰ ਸੀ। ਤਿੰਨ ਤੇ ਚਾਰ ਦੀ ਰਾਤ ਨੂੰ ਹਮਲਾ ਹੋਇਆ। ਸਾਡੀ ਤਿੰਨ ਤਰੀਕ ਨੂੰ ਪੰਜ ਪੱਤਰਕਾਰਾਂ ਦੀ ਹੋਈ ਹੈ, ਜਿਹੜੇ ਲੋਕਲ ਪੰਜ ਸੀ। ਮੈਨੂੰ ਤਾਂ ਖਾਸ ਕਰਕੇ ਲੱਗ ਰਿਹਾ ਸੀ ਵੀ ਆਹ ਜਿਹੜੇ ਬੰਦੇ ਆਲੇ ਦੁਆਲੇ ਬੈਠੇ ਆ ਤੇ ਮੁੜ ਕੇ ਸ਼ਾਇਦ ਇਹਨਾਂ ਨੂੰ ਮਿਲਣਾ ਨਹੀਂ। ਉਹੀ ਗੱਲ ਹੋਈ ਆ, ਉਹਨਾਂ ਚੋਂ ਮੁੜ ਕੇ ਕੋਈ ਮਿਲਿਆ ਨਹੀਂ, ਨਾ ਕੋਈ ਬਚਿਆ ਸ਼ਾਇਦ।
ਜਦ ਵੀ ਜੂਨ ਮਹੀਨੇ ਦੀ ਗੱਲ ਆਉਂਦੀ ਆ ਤਾਂ ਜ਼ਰੂਰ ਜਿਹੜਾ ਸਾਡੇ ਦਿਲ ਦੇ ਵਿੱਚ ਬੜੇ ਸਵਾਲ ਉੱਠਦੇ ਨੇ, ਬੜੇ ਜ਼ਖਮ ਤਾਜ਼ੇ ਹੋ ਜਾਂਦੇ ਨੇ। ਬਹੁਤ ਵਾਰ ਅਸੀਂ ਸੋਚਣ ਨੂੰ ਮਜਬੂਰ ਹੁੰਦੇ ਹਾਂ ਕਿ ਸ਼ਾਇਦ Operation Blue Star ਨਾ ਹੀ ਹੁੰਦਾ ਜਾਂ ਇਹਦਾ ਕੋਈ ਹੋਰ ਹੱਲ ਵੀ ਹੁੰਦਾ। ਜੇਕਰ Operation Blue Star ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਦੇ ਪੱਖ ਨੇ। ਜੇ ਭਾਰਤੀ ਫੌਜ ਦੀ ਗੱਲ ਕੀਤੀ ਜਾਵੇ, ਸਰਕਾਰ ਦੀ ਗੱਲ ਕੀਤੀ ਜਾਵੇ, ਆਪਣੇ ਨਜ਼ਰੀਏ ਨਾਲ ਇਸ ਨੂੰ ਦੇਖ ਰਹੀ ਹੈ। ਦੂਜੇ ਪਾਸੇ ਜਿੰਨੇ ਧਾਰਮਿਕ ਨੇਤਾ ਨੇ, ਧਾਰਮਿਕ ਨਾਲ ਜੁੜੇ ਹੋਏ ਲੋਕ ਨੇ, ਉਹ ਇਹਨੂੰ ਹੋਰ ਨਜ਼ਰੀਏ ਨਾਲ ਦੇਖਦੇ ਆ। ਪਰ ਇੱਕ ਪੱਤਰਕਾਰ ਕਿਸ ਤਰੀਕੇ ਨਾਲ ਦੇਖਦਾ, ਪੱਤਰਕਾਰ ਕਿਵੇਂ ਇਹਨੂੰ ਲਿਖਦਾ, ਕਿਵੇਂ ਬਿਆਨ ਕਰਦਾ, ਉਹ ਵੀ ਜਾਣਨਾ ਜ਼ਰੂਰੀ ਹੈ, ਕਿਉਂਕਿ ਬਹੁਤ ਵਾਰ ਅਸੀਂ ਜਦ ਅਸੀਂ ਖੁਦ ਵੀ ਜਦ ਖਬਰ ਕਰਨ ਜਾਂਦੇ ਹਾਂ ਤਾਂ ਹਮੇਸ਼ਾ ਬੈਲੈਂਸ ਕਰਨ ਦੀ ਜਿਹੜੀ ਆ ਉਹ ਗੱਲ ਕਰਦੇ ਹਾਂ ਕਿ ਬੈਲੈਂਸ ਹੋਣਾ ਚਾਹੀਦਾ ਜਾਂ ਪੱਖ ਦੋਨੋਂ ਹੋਣੇ ਚਾਹੀਦੇ ਆ, ਤਾਂ ਪਤਾ ਲੱਗੇ ਅਸਲੀਅਤ ਹੈ ਕੀ ਆ। ਸੋ ਉਸ ਵੇਲੇ ਦੇ ਬੜੇ ਸੀਨੀਅਰ ਜਰਨਲਿਸਟ ਉਹਨਾਂ ਨਾਲ ਅੱਜ ਅਸੀਂ ਗੱਲ ਕਰਾਂਗੇ। ਸਿੱਧੂ ਸਾਹਿਬ ਸਾਡੇ ਨਾਲ ਮੌਜੂਦ ਹੈ, Jaspal Singh Sidhu ਜੀ। ਇੱਕ ਪੱਤਰਕਾਰ ਜਦ ਆਪਣੀ ਕਲਮ ਚੱਕਦਾ ਲਿਖਣ ਦੇ ਲਈ, ਉਹ ਕਦੇ ਵੀ ਨਹੀਂ ਚਾਹੁੰਦਾ ਕਿ ਉਹਨੂੰ ਕਾਲਾ ਦੌਰ ਲਿਖਣਾ ਪਵੇ ਜਾਂ ਉਹ ਚੀਜ਼ਾਂ ਲਿਖਣੀਆਂ ਪੈਣ ਜਿਹੜੀਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੜੀਆਂ ਔਖੀਆਂ ਰਹਿੰਦੀਆਂ ਨੇ। ਕਿਵੇਂ ਰਿਹਾ ਉਸ ਸਮਾਂ ਤੁਹਾਡੇ ਲਈ?
ਦੇਖੋ, ਦੌਰ ਤਾਂ ਜਿਹੜਾ ਇਹ ਉਹ ਇੱਕ ਵਾਰ Reporting ਸੀ, ਜਿਵੇਂ ਯੁੱਧ ਦੇ ਵਿੱਚ Reporting ਕਰਨੀ ਔਖੀ ਹੁੰਦੀ ਹੈ, ਅਤੇ ਉਸੇ ਉਸੇ ਟਾਈਪ ਦਾ ਇੱਕ ਤਰ੍ਹਾਂ ਦਾ ਯੁੱਧ ਸੀ ਸਾਰਾ। ਅਤੇ ਉਹ ਮਾਹੌਲ ਵੀ ਬਹੁਤ ਜ਼ਿਆਦਾ ਸੀ, ਦਸ ਹਜ਼ਾਰ ਦੇ ਨੇੜੇ ਤੇੜੇ ਬੰਦਾ ਹਰ ਵਕਤ ਉੱਥੇ ਆਇਆ, ਪੰਜ ਦਸ ਹਜ਼ਾਰ ਰੋਜ਼ ਆ ਰਿਹਾ, ਅਤੇ ਬਹੁਤ ਵੱਡਾ। ਅਤੇ ਉਹ ਥਾਂ ਤੁਹਾਨੂੰ ਪਤਾ ਹੀ ਹੈ ਵੀ ਵੀਹ ਤੀਹ ਕਿੱਲੇ ਇੱਦਾਂ ਏਕੜ ਦੇ ਵਿੱਚ ਉਹ ਸਾਰਾ ਹੈਗਾ ਦਰਬਾਰ ਸਾਹਿਬ ਦਾ ਏਰੀਆ, ਅਤੇ ਇਸ ਕਰਕੇ ਉਹ ਇੱਕ ਤਰ੍ਹਾਂ ਦਾ ਯੁੱਧ ਦਾ ਮਾਹੌਲ ਸੀ। ਅਤੇ ਉਹਦੇ ਨਾਲ ਇਹ ਸੀਗਾ ਵੀ ਅੰਮ੍ਰਿਤਸਰ ਜਿਹੜੀ ਡੇਟ ਲਾਈਨ ਸੀ, ਜਿਹਦੇ ਤੋਂ ਅਸੀਂ ਅੰਮ੍ਰਿਤਸਰ ਪਾ ਕੇ ਅੱਗੇ ਖਬਰ ਲਿਖਦੇ, ਉਹ ਵਿਕਦੀ ਬੜੀ ਸਾਰੀ ਦੁਨੀਆ 'ਚ ਸੀ। ਸਾਰਿਆਂ ਨੂੰ ਪਤਾ ਸੀ ਵੀ ਟਰਬਲ ਹੈ ਜਿਹੜੀ ਇਹ ਪੰਜਾਬ ਦੇ ਵਿੱਚ ਹੈ। ਤੁਸੀਂ ਹੁਣ ਦੇਖੋ ਵੀ ਉਦੋਂ ਕੋਈ ਵੀ ਪੱਤਰਕਾਰ ਉੱਥੇ ਪੋਸਟਿੰਗ ਨਹੀਂ ਸੀ ਲੈਂਦਾ, ਆਉਣਾ ਨਹੀਂ ਸੀ ਚਾਹੁੰਦਾ। ਮੈਂ ਇੰਡੀਅਨ ਐਕਸਪ੍ਰੈਸ 'ਚ ਕੰਮ ਕਰਦਾ ਸੀ, ਮੈਨੂੰ ਉੱਥੇ ਯੂ ਐਨ ਆਈ ਵਾਲਿਆਂ ਨੇ ਸਪੈਸ਼ਲ ਆਫਰ ਭੇਜੀ ਵੀ ਤੁਸੀਂ ਇੱਥੇ ਜੁਆਇਨ ਕਰੋ, ਸਾਨੂੰ ਕੋਈ ਪੱਗ ਵਾਲਾ ਬੰਦਾ ਨਹੀਂ ਮਿਲਦਾ ਜਿਹੜਾ ਦਰਬਾਰ ਸਾਹਿਬ 'ਚ ਜਾ ਸਕਦਾ ਹੋਵੇ। ਤਾਂ ਫਿਰ ਉਹਨਾਂ ਨੇ ਮੈਨੂੰ ਸਪੈਸ਼ਲ ਕਈ ਜਿਹੜੀਆਂ ਡਿਪਾਰਟਮੈਂਟਲ ਗੱਲਾਂ ਹੁੰਦੀਆਂ ਉਹ ਵੀ ਦਿੱਤੀਆਂ, ਅਤੇ ਫਿਰ ਮੈਂ ਉੱਥੇ ਗਿਆ।
ਤੁਸੀਂ ਉਹ ਜੁਆਇਨ ਕਰਦੇ ਹੋ ਤੇ ਸੰਤਾਂ ਨਾਲ ਰੂਬਰੂ ਹੁੰਦੇ ਹੋ, ਕਿਵੇਂ ਦਾ ਉਹ ਸਾਰਾ ਔਰਾ ਰਿਹਾ ਜਾਂ ਕਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਸੀ ਸਥਿਤੀਆਂ?
ਦੇਖੋ, ਉਹਨਾਂ ਦਿਨਾਂ ਦੇ ਵਿੱਚ ਮਾਹੌਲ ਮੋਰਚਾ ਵੱਧਦਾ ਤੁਰਿਆ ਜਾ ਰਿਹਾ ਜਦੋਂ ਮੈਂ ਪਹੁੰਚਿਆ, ਤਾਂ ਉਹਨਾਂ ਦਿਨਾਂ 'ਚ ਮੇਰੇ ਜਾਣ ਦੇ ਪਿੱਛੋਂ ਜਾਂ ਉਹਨਾਂ ਦਿਨਾਂ ਦੇ ਵਿੱਚ ਹੀ ਡੀ ਆਈ ਜੀ ਅਵਤਾਰ ਸਿੰਘ ਅਵਟਾਲ ਅਟਵਾਲ ਦੀ ਮਾਰਿਆ ਗਿਆ ਅੰਦਰ। ਉਦੋਂ ਪਹਿਲਾਂ, ਉਸ ਦੇ ਮਾਰਨ ਤੋਂ ਪਹਿਲਾਂ ਕੋਈ ਅੰਦਰ ਮਾਹੌਲ ਬੜਾ ਸੁਖਾਵਾਂ ਸੀਗਾ, ਕੋਈ ਟੈਂਸ ਵਾਲਾ ਮਾਹੌਲ ਨਹੀਂ ਸੀ ਅਤੇ ਕੋਈ ਵਾਇਲੈਂਸ ਦੀ ਕੋਈ ਗੱਲਬਾਤ ਹੁੰਦੀ ਨਹੀਂ ਸੀ। ਅਤੇ ਇਸ ਕਰਕੇ ਜਦੋਂ ਮੈਂ ਗਿਆ ਤਾਂ ਉਦੋਂ ਫਿਰ ਦੋਨੋਂ ਸੰਤ ਵੀ ਮਿਲਦੇ ਸੀ ਆਪਸ ਵਿੱਚ। ਸੰਤ ਹਰਚੰਦ ਸਿੰਘ ਲੌਂਗੋਵਾਲ ਮੋਰਚੇ ਦਾ ਡਿਕਟੇਟਰ ਸੀ, ਮਤਲਬ ਕਿ ਮੋਰਚੇ ਦੀ ਬਾਗਡੋਰ ਸਾਰੀ ਅਕਾਲੀ ਦਲ ਦੇ ਹੱਥ ਸੀ, ਅਤੇ ਦੂਜਾ ਸੰਤ ਵੀ ਆਪਸ ਵਿੱਚ ਮਿਲਦੇ ਸੀ। ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ ਰੋਜ਼ਾਨਾ ਸ਼ਾਮ ਨੂੰ ਇੱਕ ਦੀਵਾਨ ਹੁੰਦਾ ਸੀ ਨਾ, ਅਤੇ ਸਪੀਚਾਂ ਹੁੰਦੀਆਂ ਸੀ, ਉਹਦੇ 'ਚ ਸੰਤ ਹਰਚੰਦ ਸਿੰਘ ਵੀ ਬੋਲਦੇ, ਜਰਨੈਲ ਸਿੰਘ Bhindranwale ਵੀ ਬੋਲਦੇ, ਦੋਨੋਂ ਸੰਤ ਬੋਲਦੇ, ਦੋਨੋਂ ਰੋ ਰੋਜ਼ ਭਾਸ਼ਣ, ਉਹਨਾਂ ਦੇ ਭਾਸ਼ਣ ਨਾਲ ਇਹ ਰੋਜ਼ ਦਾ ਦੀਵਾਨ ਹਾਲ ਖਤਮ ਹੁੰਦਾ ਸੀ।
ਡੇ ਬਾਈ ਡੇ ਦਿਨ ਜਿਹੜੇ ਨੇ ਉਹ ਜੂਨ ਵੱਲ ਜਾਂਦੇ ਗਏ, ਉਹ ਦਿਨਾਂ ਵੱਲ ਆਉਂਦੇ ਰਹੇ ਜਦ Operation Blue Star ਹੋਇਆ ਆ, ਤਾਂ ਉਹ ਜਿਹੜੇ ਦਿਨ ਸੀਗੇ ਉਹ ਕਿਸ ਤਰੀਕੇ ਦੇ ਮੀਡੀਆ ਦੇ ਰੋਲ ਦੇ ਰਹੇ? ਮੀਡੀਆ ਦਾ ਰੋਲ ਕਿੱਦਾਂ ਰਿਹਾ ਉਹ ਦਿਨ ਨੂੰ ਲੈ ਕੇ? ਕੀ ਮੀਡੀਆ ਦਾ ਰੋਲ ਜਿਹੜਾ ਆ ਉਹ ਨੈਗੇਟਿਵ ਜ਼ਿਆਦਾ ਰਿਹਾ ਜਾਂ ਪੋਜ਼ੀਟਿਵ ਰਿਹਾ, ਜਾਂ ਮੀਡੀਆ ਦੇ ਰੋਲ ਕਰਕੇ ਦਿਨ ਜਿਹੜੇ ਜ਼ਿਆਦਾ ਨੇੜੇ ਆਏ?
ਵੇਖੋ, ਮੀਡੀਆ ਇੱਕ ਐਸ ਕਿਸਮ ਦਾ ਕੰਮ ਕਰਦਾ, ਮੀਡੀਆ ਕਦੇ ਸਿਆਸਤ ਤੋਂ ਵੱਖਰਾ ਨਹੀਂ ਹੁੰਦਾ। ਉਸ ਮੌਕੇ Indira Gandhi ਕਾਂਗਰਸ ਰਾਜ ਕਰਦੀ ਸੀ ਸੈਂਟਰ 'ਤੇ, ਪੰਜਾਬ 'ਚ ਵੀ ਸ ਕਾਂਗਰਸ ਦਾ ਰਾਜ ਸੀ। ਇਸ ਕਰਕੇ ਸਾਰੇ ਮੀਡੀਆ ਨੂੰ ਉਹੀ ਕੰਟਰੋਲ ਕਰਦੇ ਸੀ ਜ਼ਿਆਦਾ, ਅਤੇ ਮੀਡੀਆ ਮੀਡੀਆ ਉਹਨਾਂ ਦੇ ਕੰਟਰੋਲ 'ਚ ਸੀ। ਅਤੇ ਜਦੋਂ ਰੂਲਿੰਗ ਸਰਕਾਰ ਦੇ ਵਿਰੁੱਧ ਮੋਰਚਾ ਅਕਾਲੀਆਂ ਨੇ ਲਾਇਆ ਸੀ, ਤਾਂ ਕੁਦਰਤੀ ਤੌਰ 'ਤੇ ਅਕਾਲੀਆਂ ਨੂੰ ਉਹਨਾਂ ਨੇ ਨੈਗੇਟਿਵ ਹੀ ਪੇਸ਼ ਕਰਨਾ ਸੀ। ਉਹਨਾਂ ਨੇ ਪੂਰਾ ਨੈਗੇਟਿਵ ਤਰੀਕੇ ਨਾਲ ਪੇਂਟ ਕੀਤਾ, ਉਹਨਾਂ ਨੂੰ ਗਲਤ ਪੇਸ਼ ਕੀਤਾ। ਜਿਵੇਂ ਹੁਣ ਉਹਨਾਂ ਦੀਆਂ ਮੰਗਾਂ ਜਿਹੜੀਆਂ ਮੋਟੇ ਲੈਵਲ 'ਤੇ ਅਨੰਦਪੁਰ ਸਾਹਿਬ ਦੇ ਰੈਜੋਲੂਸ਼ਨ 'ਤੇ ਧਰਮ ਯੁੱਧ ਮੋਰਚਾ ਲੱਗਿਆ ਸੀ, ਅਨੰਦਪੁਰ ਸਾਹਿਬ ਦਾ ਰੈਜੋਲੂਸ਼ਨ ਭੁਲਾ ਭੁਲਾ ਹੀ ਦਿੱਤਾ। ਕਿਸੇ ਵੀ ਡੇਢ ਦੋ ਪੌਣੇ ਦੋ ਸਾਲ 'ਚ ਜਾਂ ਉਦੋਂ ਬਾਅਦ ਵੀ ਕਿਸੇ ਨੇ ਆਏ ਨਹੀਂ ਕਿਹਾ ਵੀ ਅਨੰਦਪੁਰ ਸਾਹਿਬ ਦੇ ਰੈਜੋਲੂਸ਼ਨ 'ਤੇ ਇਹ ਲੱਗਿਆ ਸੀ, ਜਾਂ ਅਨੰਦਪੁਰ ਸਾਹਿਬ ਦੇ ਮਤੇ ਦੀ ਪ੍ਰਾਪਤੀ ਲਈ ਸੀ, ਜਾਂ ਵੱਧ ਅਧਿਕਾਰਾਂ ਲਈ ਸੀ, ਜਾਂ ਚਾਲੀ ਮੰਗਾਂ ਹੋਰ ਸੀ। ਕੋਈ ਕਿਸੇ ਦੀ ਕੋਈ ਮੰਗ ਦੀ ਗੱਲ ਨਹੀਂ। ਇਹ ਆ ਜੀ ਇਹ ਦੇਸ਼ ਤੋੜਨਾ ਚਾਹੁੰਦੇ ਆ, ਮੀਡੀਆ ਨੇ ਇਹ ਪ੍ਰਚਾਰਿਆ ਅਤੇ ਪਾਕਿਸਤਾਨ ਦੀ ਸ਼ਹਿ 'ਤੇ ਹੈ, ਅਤੇ ਮੀਡੀਆ ਇਸ ਗੱਲ ਨੂੰ ਸਕਸੈਸਫੁਲੀ ਕਾਫੀ ਹੱਦ ਤੱਕ ਪੇਸ਼ ਕਰਨ 'ਚ ਕਾਮਯਾਬ ਹੋ ਗਿਆ ਸੀ।
ਮਤਲਬ ਆਪਣਾ ਰਾਜਨੀਤੀ ਲਾਹਾ ਲੈਣ ਦੇ ਲਈ ਜਿਹੜਾ ਕੇਂਦਰ ਹੈ ਉਹ ਅਕਾਲੀ ਦਲ ਨੂੰ ਬਦਨਾਮ ਕਰਦਾ ਹੈ ਜਾਂ ਕਿ ਮੋਰਚੇ ਨੂੰ ਬਦਨਾਮ ਕਰਦਾ ਤਾਂ ਕਿ ਮੋਰਚਾ ਟੁੱਟੇ ਤੇ ਜਿਹੜਾ ਉਹਨਾਂ ਦਾ ਜ਼ਿਆਦਾ ਹਾਲ ਹਾਵੀ ਹੋ ਸਕੇ।
ਹਾਂ, ਕੀਤਾ ਉਹਨੇ ਬਦਨਾਮ, ਉਹ ਤਾਂ ਪੂਰਾ ਡੈਲੀਬਰੇਟ ਹੁੰਦਾ ਬਦਨਾਮ ਕਰਨਾ, ਜੋ ਕਿ ਇਹਨਾਂ ਨੇ ਬਿਲਕੁਲ ਪੇਸ਼ ਕੀਤਾ ਵੀ ਇਹ ਇਹ ਦੇਸ਼ ਨੂੰ ਤੋੜਨ ਵਾਲਾ ਹੈ ਅਤੇ ਇਹ ਸ਼ਾਂਤੀ ਨਹੀਂ ਰੱਖਣਾ ਚਾਹੁੰਦੇ। ਅਸੀਂ ਦੇਸ਼ ਦੀ ਜਿਹੜੀ ਇਹ ਜੇ ਇਹ ਅਕਾਲੀ ਕਾਮਯਾਬ ਹੋ ਗਏ ਤਾਂ ਇੱਥੋਂ ਦੀ ਡੈਮੋਕ੍ਰੇਸੀ ਨੂੰ ਖਤਰਾ, ਇੱਥੋਂ ਦੇ ਲੋਕਤੰਤਰ ਨੂੰ ਖਤਰਾ, ਇੱਥੋਂ ਤੱਕ ਪਹੁੰਚਾਇਆ।
ਜਿੰਨਾ ਕੁ ਮੀਡੀਆ ਦੇ ਵਿੱਚ ਅੱਗ ਲੱਗੀ ਹੋਈ ਸੀ ਜਾਂ ਅਖਬਾਰਾਂ ਦੇ ਵਿੱਚ ਖਬਰਾਂ 'ਚ ਅੱਗ ਲੱਗੀ, ਕੀ ਪੰਜਾਬ 'ਚ ਉਨੀ ਅੱਗ ਲੱਗੀ ਹੋਈ ਸੀ?
ਪੰਜਾਬ 'ਚ ਬਿਲਕੁਲ ਸ਼ਾਂਤੀ ਹੁੰਦੀ ਸੀ। ਮੈਂ ਦੋ ਤਿੰਨ ਇਹਦੇ 'ਚ ਵੱਡੀਆਂ ਵੱਡੀਆਂ ਐਗਜ਼ਾਮਪਲਾਂ ਜਿਹੜੇ ਅਸੀਂ ਪਏ ਗਿਆ ਵੀ ਜਿਹੜੀ ਇੰਸੀਡੈਂਟ ਹੁੰਦਾ ਨਹੀਂ ਸੀ ਉਹ ਖੜ੍ਹਾ ਕਰ ਦਿੱਤਾ ਜਾਂਦਾ ਹੁੰਦਾ ਸੀ। ਆ ਮੈਂ ਜਿਵੇਂ ਪਦ ਕੀਤਾ ਵੀ ਏਸ਼ੀਅਨ ਗੇਮਾਂ ਨੂੰ ਇਹਨਾਂ ਨੇ ਅਕਾਲੀ ਦਲ ਦੇ ਵੇਲੇ ਉਦੋਂ ਪ੍ਰਕਾਸ਼ ਸਿੰਘ ਬਾਦਲ ਪ੍ਰਧਾਨ, ਹਰਚੰਦ ਸਿੰਘ ਲੌਂਗੋਵਾਲ ਸੀ, ਸਾਰੇ ਲੀਡਰ ਸੀ। ਇਹਨਾਂ ਨੇ ਰੈਜੋਲੂਸ਼ਨ ਇਹ ਪਾਇਆ ਵੀ ਅਸੀਂ ਆਪਦਾ ਉੱਥੇ ਜਾ ਕੇ ਪ੍ਰਦਰਸ਼ਨ ਕਰਾਂਗੇ ਦਿੱਲੀ ਜਾ ਕੇ ਖੇਡਾਂ ਦੇ ਵੇਲੇ। ਤਾਂ ਉਹਨੂੰ ਐਂ ਕਰਤਾ ਵੀ ਇਹ ਇਹ ਦਿੱਲੀ ਜਾ ਕੇ ਖੇਡਾਂ ਨੂੰ ਇਹ ਗੜਬੜ ਕਰਨਗੇ, ਖੇਡਾਂ 'ਚ ਗੜਬੜ ਫੈਲਾਉਣਗੇ। ਤਾਂ ਤਾਂ ਕਰਕੇ ਸਾਰਾ ਕੁਛ ਉਹਨਾਂ ਨੂੰ ਉਹਨਾਂ ਨੇ ਬਹੁਤ ਜ਼ੋਰ ਵੀ ਲਾਇਆ, ਪਰ ਮੀਡੀਆ ਦੀ ਗੱਲ ਜਿਹੜੀ ਉਹ ਇਹਨਾਂ ਦੀ ਅਕਾਲੀ ਦਲ ਦੀ ਛੋਟੀ ਜਿਹੀ ਰਹਿ ਗਈ ਅਤੇ ਮੀਡੀਆ 'ਚ ਨੈਸ਼ਨਲ ਮੀਡੀਆ Indira Gandhi ਕੋਲੇ ਸੀ, ਅੰਗਰੇਜ਼ੀ ਪ੍ਰੈਸ ਵੀ, ਆਲ ਇੰਡੀਆ ਰੇਡੀਓ ਵੀ ਅਤੇ ਦੂਰਦਰਸ਼ਨ ਵੀ। ਦੂਰਦਰਸ਼ਨ ਤਾਂ ਜੇ ਇਨਫੈਂਸੀ ਸੀ, ਅਜੇ ਸ਼ੁਰੂਆਤ ਹੋ ਰਿਹਾ ਸੀ। ਆਲ ਇੰਡੀਆ ਰੇਡੀਓ ਦੀ ਬਹੁਤ ਜ਼ਿਆਦਾ ਰੀਚ ਸੀ ਉਹਨਾਂ ਦਿਨਾਂ ਦੇ ਵਿੱਚ, ਅਤੇ ਉੱਥੇ ਸਾਰਿਆਂ 'ਚ ਖਬਰਾਂ ਇਸੇ ਕਿਸਮ ਦੀਆਂ ਸਰਕਾਰ ਪੱਖੀ ਆਉਂਦੀਆਂ ਸੀ।
ਕਈ ਵਾਰ ਇਹ ਹੁੰਦਾ ਜਾਂ ਪ੍ਰੈਸ਼ਰ ਬੰਦਾ ਪੱਤਰਕਾਰ ਦੇ ਉੱਤੇ ਆਉਂਦਾ, ਕਈ ਵਾਰ ਪੱਤਰਕਾਰ ਉਹ ਤੋਂ ਉਮੀਦ ਛੱਡ ਦਿੰਦਾ ਵੀ ਸ਼ਾਇਦ ਇੱਥੇ ਛੱਡ ਦੇਣੀ ਚਾਹੀਦੀ ਹੈ ਕਲਮ ਜਾਂ ਇਹਦੇ ਬਾਰੇ ਨਹੀਂ ਲਿਖਣਾ ਚਾਹੀਦਾ। ਸੋ ਉਹੋ ਜਿਹਾ ਦੌਰ ਕਦੇ ਆਇਆ, ਉਹੋ ਜਿਹਾ ਕਦੇ ਮਹਿਸੂਸ ਹੋਇਆ, ਜਾਂ ਫਿਰ ਇਹ ਮਹਿਸੂਸ ਹੋਇਆ ਕਿ ਨਹੀਂ ਹੁਣ ਬਾਗੀ ਹੋ ਕੇ ਲਿਖਣਾ ਪਊਗਾ ਤਾਂ ਹੀ ਜਿਹੜੀ ਕਲਮ ਚੱਲੂਗੀ?
ਪੱਤਰਕਾਰ ਨੂੰ ਜ਼ਿਆਦਾ ਔਖਾ ਕੰਮ ਸੀ ਅੰਮ੍ਰਿਤਸਰ ਕਰਨਾ, ਕਿ ਸਾਡੇ ਸਾਡੀ ਖਬਰ ਇੱਥੇ ਹੀ ਅੰਮ੍ਰਿਤਸਰ 'ਚ ਪੜ੍ਹੀ ਜਾਂਦੀ, ਉੱਥੇ ਦਰਬਾਰ ਸਾਹਿਬ 'ਚ ਹੀ ਪੜ੍ਹੀ ਜਾਂਦੀ, ਅਤੇ ਉੱਥੇ ਬਥੇਰੇ ਖਾੜਕੂ ਹਥਿਆਰ ਵੀ ਲਈ ਫਿਰਦੇ ਅਤੇ ਕੋਈ ਸਿਰ ਫਿਰੇ ਵੀ ਹੁੰਦੇ ਸੀਗੇ ਸਾਰੇ। ਕੋਈ ਤੁਹਾਨੂੰ ਗਲਤ ਕਹਿ ਦੇ, ਗਾਲ ਕੱਢ ਦੇ, ਆਹ ਕੀ ਕਰਤਾ ਕਰਤਾ, ਉੱਥੇ ਕੁਛ ਵੀ ਕੋਈ ਕਹਿ ਸਕਦਾ ਸੀ। ਇਸ ਕਰਕੇ ਸਾਡੀ ਤਾਂ ਰੋਜ਼ ਦੀ ਰੋਜ਼ ਦੀ ਸਾਡਾ ਟੈਸਟ ਸੀ ਰੋਜ਼ਾਨਾ। ਇਸ ਕਰਕੇ ਅਸੀਂ ਬੜਾ ਸੰਭਲ ਕੇ ਗੱਲ ਕਰਦੇ, ਸੰਭਲ ਸੰਭਲ ਕੇ ਖਬਰਾਂ ਦਿੰਦੇ ਸੀ। ਉੱਥੇ ਜਿਹੜੇ ਪੱਤਰਕਾਰ ਵਧਾ ਚੜ੍ਹਾ ਕੇ ਗੱਲ ਕਰਦੇ ਸੀ, ਉਹ ਦਰਬਾਰ ਸਾਹਿਬ ਆਉਣ ਨਹੀਂ ਸੀ ਆਉਂਦੇ, ਆਉਣਾ ਬੰਦ ਕਰ ਦਿੰਦੇ ਸੀ। ਤਾਂ ਇਸ ਕਰਕੇ ਬਹੁਤੇ ਪੱਤਰਕਾਰ ਮੋਸਟਲੀ ਬਾਹਰੋਂ ਜਿਹੜੇ ਜਿਹੜੇ ਇੱਕ ਨਾ ਐਵੇਂ ਹਵਾਈ ਕਹਾਣੀਆਂ ਬਣਾਉਂਦੇ ਸੀ, ਉਹ ਸਾਰੇ ਬਾਹਰ ਰਹਿੰਦੇ ਸੀ, ਸਾਡੇ ਆਉਂਦੇ ਹੀ ਨਹੀਂ ਸੀ ਅੰਦਰ।
ਅੱਛਾ, ਉਹ ਦਿਨ ਦੀ ਗੱਲ ਕਰ ਲੈਂਦੇ ਹਾਂ। ਉਹ ਜਿਹੜਾ ਇੱਕ ਵੀਕ ਆਉਂਦਾ ਆ, ਸ਼ੁਰੂ ਹੁੰਦਾ Operation Blue Star ਸ਼ੁਰੂ ਹੋ ਜਾਂਦਾ ਤਾਂ ਫੌਜਾਂ ਚੜ੍ਹ ਆਉਂਦੀਆਂ ਨੇ, ਤਾਂ ਉਹ ਦਿਨ ਕਿਵੇਂ ਰਿਹਾ ਪੱਤਰਕਾਰੀ ਦਾ? ਉਸ ਦਿਨ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿ ਜਿਹੜਾ ਜਾਂ ਇਹ ਵੀ ਸੁਣਨ ਆਉਂਦਾ ਕਿ ਬਹੁਤ ਸਾਰੇ ਪੱਤਰਕਾਰਾਂ ਨੂੰ ਬਾਹਰੇ ਕਰ ਦਿੱਤਾ ਗਿਆ ਸੀ ਕਿ ਉਹ ਖਬਰ।
ਵੇਖੋ, ਉਹਦੇ ਵਿੱਚ ਜਿੰਨੇ ਪੱਤਰਕਾਰ ਆਏ ਸੀ ਬਾਹਰਲੇ, ਉਹ ਤਾਂ ਸਾਰਿਆਂ ਨੂੰ ਇੱਕ ਦਿਨ ਪਹਿਲਾਂ, ਦੋ ਦਿਨ ਪਹਿਲਾਂ ਉਹਨਾਂ ਨੇ, ਐਡਮਿਨਿਸਟ੍ਰੇਸ਼ਨ ਨੇ, ਸਾਡੇ ਪ੍ਰਸ਼ਾਸਨ ਨੇ ਉਹਨਾਂ ਨੂੰ ਤਾਂ ਬਾਹਰ ਲੈ ਗਏ ਸੀ ਪੰਜਾਬ ਤੋਂ। ਸਾਡੀਆਂ ਏਜੰਸੀਆਂ ਬੰਦ ਕਰਤੀਆਂ ਸੀ। ਸਾਡੇ ਸਾਡੇ ਟੈਲੀਪ੍ਰਿੰਟਰ ਸੀ ਜਿਹੜੇ, ਉਹ ਸਾਰੇ ਜੁੜੇ ਹੁੰਦੇ ਸੀ ਟੈਲੀਫੋਨ ਐਕਸਚੇਂਜ ਨਾਲ, ਐਕਸਚੇਂਜ ਹੀ ਬੰਦ ਕਰਤੀ ਸੀ। ਅਸੀਂ ਕਈ ਦਿਨ ਪਹਿਲਾਂ ਸਾਡੀਆਂ ਤਾਂ ਸਾਡੀਆਂ ਖਬਰਾਂ ਜਾਣੀਆਂ ਬੰਦ ਸੀ ਸਾਰੇ। ਇਸ ਕਰਕੇ ਅਸੀਂ ਤਾਂ ਕੁਛ ਕਰ ਹੀ ਨਹੀਂ ਸਕੇ ਸੀ ਉਹਨਾਂ ਦਿਨਾਂ 'ਤੇ। ਇਹ ਇਹਨਾਂ ਨੇ ਜਿਹੜੀ ਖਬਰਾਂ ਕਰਵਾਈਆਂ, ਆਪਦੇ ਬੰਦੇ ਲਿਆਂਦੇ ਬਾਈ ਏਅਰ ਦਿੱਲੀਓਂ, ਆਪਦੇ ਬੰਦੇ ਚੰਡੀਗੜ੍ਹੋਂ ਲੈ ਕੇ ਗਏ, ਉਹਨਾਂ ਤੋਂ ਕਰਵਾਈਆਂ।
ਆਖਰੀ ਜਿਹੜੀ ਮੁਲਾਕਾਤ ਸੀਗੀ ਉਹ ਸੰਤਾਂ ਨਾਲ ਕਦ ਹੋਈ, ਕਿਹੜੇ ਦਿਨ ਸੀ ਉਹ ਜਦ ਮੁਲਾਕਾਤ ਹੋਈ? ਤੇ
ਤਿੰਨ ਤਿੰਨ ਤਰੀਕ ਨੂੰ ਚਾਰ ਤਿੰਨ ਤੇ ਚਾਰ ਦੀ ਰਾਤ ਨੂੰ ਹਮਲਾ ਹੋਇਆ। ਸਾਡੀ ਤਿੰਨ ਤਰੀਕ ਨੂੰ ਪੰਜ ਪੱਤਰਕਾਰਾਂ ਦੀ ਹੋਈ ਹੈ, ਜਿਹੜੇ ਲੋਕਲ ਪੰਜ ਸੀ, ਮੁਲਾਕਾਤ ਹੋਈ ਹੈ ਅਤੇ ਉਹ ਲਾਸਟ ਸਾਡੀ ਮੀਟਿੰਗ ਸੀ। ਮਾਹੌਲ ਇੰਨਾ ਸੰਗੀਨ ਹੋ ਗਿਆ ਸੀ ਉੱਥੇ ਅਤੇ ਉੱਥੇ ਕੁਛ ਕਹਿਣ ਦੀ ਗੱਲ ਹੀ ਨਹੀਂ ਸੀ। ਬਾਕੀ ਪਤਾ ਲੱਗ ਰਿਹਾ ਸੀ ਵੀ ਹੁਣ ਥੋੜ੍ਹੇ ਚਿਰ ਤੱਕ ਹੋਇਆ, ਕਰਫਿਊ ਲੱਗਿਆ ਸੀ, ਚਾਰ ਚੁਫੇਰੇ ਕਰਫਿਊ ਲੱਗਿਆ ਵਾ ਸੀ, ਇਹ ਨਹੀਂ ਪਤਾ ਵੀ ਕਦੋਂ ਗੋਲੀ ਸ਼ੁਰੂ ਹੋ ਜੂਗੀ। ਇਸ ਕਰਕੇ ਸ਼ਬਦ ਕੀ ਬੋਲਣਾ ਸੀ ਸਭ ਨੂੰ ਪਤਾ ਸੀ, ਸਭ ਅੱਖਾਂ ਅੱਖਾਂ ਰਾਹੀਂ ਆਪਦੇ ਦੱਸ ਰਹੇ ਸੀ ਵੀ ਹੁਣ ਹੋ ਰਿਹਾ। ਐਂ ਵੀ ਲੱਗ ਰਿਹਾ ਸੀ ਸਾਨੂੰ ਤਾਂ, ਮੈਨੂੰ ਤਾਂ ਖਾਸ ਕਰਕੇ ਲੱਗ ਰਿਹਾ ਸੀ ਵੀ ਆਹ ਜਿਹੜੇ ਬੰਦੇ ਆਲੇ ਦੁਆਲੇ ਬੈਠੇ ਆ ਅਤੇ ਮੁੜ ਕੇ ਸ਼ਾਇਦ ਇਹਨਾਂ ਨੂੰ ਮਿਲਣਾ ਨਹੀਂ। ਉਹੀ ਗੱਲ ਹੋਈ ਆ, ਉਹਨਾਂ ਚੋਂ ਮੁੜ ਕੇ ਕਦੀ ਮਿਲਿਆ ਨਹੀਂ, ਨਾ ਕੋਈ ਬਚਿਆ ਸ਼ਾਇਦ ਹੀ।
ਬਹੁਤ ਵਾਰੀ ਕਈ ਵਾਰ ਐਸੀਆਂ ਖਬਰਾਂ ਆਉਂਦੀਆਂ ਕਿ ਲੋਕ ਤਾਂ ਜਲਦੀ ਭਰਮਾਏ ਜਾਂਦੇ ਨੇ, ਪਰ ਸਾਨੂੰ ਪੱਤਰਕਾਰਾਂ ਨੂੰ ਪਤਾ ਹੁੰਦਾ ਕਿ ਕਿੱਥੇ ਤੱਕ ਸੱਚ ਆ, ਕਿੱਥੇ ਤੱਕ ਨਹੀਂ ਹੈਗਾ। ਕਦ ਲੱਗ ਗਿਆ ਸੀ ਵੀ ਇਹ ਜਿਹੜਾ ਹਮਲਾ ਹੋਊਗਾ ਹੀ ਹੋਊਗਾ, ਟਲ ਨਹੀਂ ਸਕਦਾ?
ਇਹ ਤਾਂ ਇਹ ਤਾਂ ਤੁਹਾਨੂੰ ਦੱਸਿਆ ਵੀ ਇਹ ਚੁਰਾਸੀ ਦੇ ਸ਼ੁਰੂਆਤ 'ਚ ਹੀ, ਫਰਵਰੀ 'ਚ ਹੀ ਸ਼ੁਰੂ ਹੋ ਗਿਆ ਸੀਗਾ ਵੀ ਇਹ ਹੁਣ ਹਮਲਾ ਹੋਊਗਾ, ਹੋਰ ਕੋਈ ਤਰੀਕਾ ਨਹੀਂ, ਕੋਈ ਵਾਇਆ ਮੀਡੀਆ ਨਹੀਂ ਰਹਿ ਗਿਆ। ਅਤੇ ਨਾ ਤਾਂ ਅੰਦਰਲੇ ਬਾਹਰ ਜਾ ਸਕਦੇ ਸੀ, ਨਾ ਉਹ ਸਰਕਾਰ ਹੁਣ ਪਿੱਛੇ ਹਟ ਸਕਦੀ ਸੀ। ਸਿਕਿਉਰਿਟੀ ਲਾਈ ਸੀ, ਪੱਚੀ ਸੌ ਬੰਦੇ ਦਾ ਘੇਰਾ ਸੀ ਹਰ ਵਕਤ, ਪੱਚੀ ਸੌ ਕਈ ਫੋਰਸਸ ਦਾ ਦਰਬਾਰ ਸਾਹਿਬ ਦੇ ਆਲੇ ਦੁਆਲੇ।
ਉਹਦੇ ਬਾਰੇ ਉਹਦੇ ਬਾਰੇ ਤਾਂ ਜਿਹੜਾ ਬੀ ਡੀ ਪਾਂਡੇ ਆ, ਸਾਡਾ ਗਵਰਨਰ ਆ, ਜਦੋਂ ਪੰਜਾਬ ਦਾ ਗਵਰਨਰ ਸੀ, ਜਦੋਂ ਉਹ ਬਲੂ ਸਟਾਰ ਹੋਇਆ, ਦਰਬਾਰ ਸਾਹਿਬ 'ਤੇ ਹਮਲਾ ਹੋਇਆ, ਅਤੇ ਉਦੋਂ ਉਹਨੇ ਆਪਦੀ ਲਿਖਤਾਂ 'ਚ ਕਿਹਾ ਵੀ ਸਾਡਾ ਪੱਚੀ ਸੌ ਬੰਦਾ ਸੀ, ਪੰਜਾਬ ਪੁਲਿਸ ਨਹੀਂ ਸੀ, ਸਾਰੇ ਸੈਂਟਰ ਦੀਆਂ ਫੋਰਸਸ ਸੀ।
ਮਤਲਬ ਇਹ ਟਾਲਿਆ ਨਹੀਂ ਜਾ ਸਕਦਾ ਸੀ, ਅਸੀਂ ਇਹ ਕਹਿ ਸਕਦੇ, ਕਿਉਂਕਿ ਡੀਸੀ ਦੀ ਬਦਲੀ ਹੁੰਦੀ ਹੈ, ਹੋਰ ਡੀਸੀ ਆ ਜਾਂਦਾ ਤਾਂ ਹੋਰ ਜਿਹੜੀਆਂ ਕਮਾਂਡ ਜਿਸ ਤਰੀਕੇ ਨਾਲ ਸਰਕਾਰ ਨੇ ਦਿੱਤੀਆਂ ਸੀ, ਮਤਲਬ ਟਾਲਿਆ ਜਾ ਸਕਦਾ ਸੀ ਕਿ ਜਾਂ ਨਹੀਂ ਜਾ ਸਕਦਾ ਸੀ?
ਇਹ ਇਹ ਤਾਂ ਡਿਵੈਲਪ ਕੀਤਾ ਗਿਆ ਸੀ, ਇੱਥੋਂ ਤੱਕ ਲਿਆਂਦਾ ਗਿਆ ਸੀ, ਟਾਲਣਾ ਕਿਹਨੇ ਸੀ? ਇਹ ਤਾਂ ਲਿਆਂਦਾ ਗਿਆ ਸੀ ਇੱਥੋਂ ਤੱਕ।
ਜੀ ਸਾਹਿਬ, ਅੱਜ ਦਾ ਦੌਰ ਤੇ ਉਹ ਦੌਰ ਪੱਤਰਕਾਰੀ ਦਾ, ਕਿਸ ਤਰੀਕੇ ਨਾਲ ਦੋਨਾਂ ਨੂੰ ਤੁਸੀਂ ਜਿਹੜਾ ਬਿਆਨ ਕਰੋਗੇ ਇਹ ਦੌਰ?
ਪੱਤਰਕਾਰ ਦਾ ਉਦੋਂ ਵੀ ਦੌਰ ਤਕਰੀਬਨ ਤੱਤ ਰੂਪ 'ਚ ਉਹੀ ਸੀ ਜਿਹੜਾ ਅੱਜ ਦਾ, ਅੱਜ ਵੀ ਦੌਰ ਆ, ਉਦੋਂ ਵੀ ਆ। ਉਦੋਂ ਬਾਹਰ ਨਹੀਂ ਸੀ ਪਤਾ ਹੁੰਦਾ, ਪ੍ਰੈਸ ਹੁੰਦੀ ਸੀ ਥੋੜ੍ਹੀ ਹੁੰਦੀ ਸੀ, ਉਹਦਾ ਉਹਦਾ ਥੋੜ੍ਹਾ ਜਿਹਾ ਬੈਟਰ ਮੂੰਹ ਮੱਥਾ ਹੁੰਦਾ ਸੀ ਅਤੇ ਉਹਦੇ ਵਿੱਚ ਥੋੜ੍ਹੇ ਜਿਹੇ ਕ੍ਰਿਟੀਕਲ ਗੱਲਾਂ ਵੀ ਲਿਖ ਦਿੰਦੇ ਸੀ, ਆਲੋਚਨਾਤਮਕ ਗੱਲਾਂ ਵੀ ਆ ਜਾਂਦੀਆਂ ਸੀ। ਅੱਜ ਦਾ ਜਿਹੜਾ ਗੋਦੀ ਮੀਡੀਆ, ਉਹਨਾਂ ਨੇ ਇਸ ਤਰੀਕੇ ਨਾਲ ਜਦੋਂ ਕਾਰਪੋਰੇਟ ਮੀਡੀਆ ਹੋ ਗਿਆ, ਕਾਰਪੋਰੇਟ ਮੀਡੀਆ ਨੇ ਤਾਂ ਬਿਲਕੁਲ ਹੀ ਜਾਨ ਕੱਢਤੀ ਸਾਰੀ ਮੀਡੀਆ ਦੀ।
ਬਹੁਤ ਬਹੁਤ ਧੰਨਵਾਦ ਜੀ, ਉਸ ਸਮੇਂ ਦੀ ਪੱਤਰਕਾਰੀ, ਉਹ ਦੌਰ ਦੀ ਤੇ ਅੱਜ ਦੇ ਦੌਰ ਦੀ ਚਰਚਾ ਕਰਨ ਲਈ ਬਹੁਤ ਧੰਨਵਾਦ।
ਹਾਂ, ਸ਼ੁਕਰੀਆ।
Jaspal Singh Sidhu ਹੋਣੀ ਜਿਹੜੇ ਕਿ ਇੱਕ ਏਜੰਸੀ ਨਾਲ ਉਸ ਸਮੇਂ ਪੱਤਰਕਾਰੀ ਕਰ ਰਹੇ ਸੀਗੇ ਅੰਮ੍ਰਿਤਸਰ ਦੇ ਵਿੱਚ, ਦੌਰ ਦੇਖਿਆ, ਬਹੁਤ ਸਾਰੀਆਂ ਪਾਬੰਦੀਆਂ ਦੇ ਬਾਵਜੂਦ ਪੱਤਰਕਾਰੀ ਜਾਰੀ ਰਹੀ ਤੇ ਆਖਿਰਕਾਰ ਉਸ ਸਮੇਂ ਨੂੰ ਯਾਦ ਕਰਦੇ ਕਿਤਾਬ ਵੀ ਆਉਂਦੀ ਹੈ ਤਾਂ ਕਿ ਸੱਚ ਝੂਠ ਦਾ ਪਤਾ ਲੱਗ ਸਕੇ, ਪੱਤਰਕਾਰ ਕਿਸ ਤਰੀਕੇ ਨਾਲ ਉਸ ਨੂੰ ਦੇਖ ਰਿਹਾ ਸੀ ਤੇ ਅੱਜ ਦਾ ਪੱਤਰਕਾਰ ਕਿਵੇਂ ਉਸ ਦੌਰ ਨੂੰ ਦੇਖ ਰਿਹਾ, ਉਸ ਬਾਰੇ ਚਰਚਾ ਕੀਤੀ ਹੈ। ਕੈਮਰਾਮੈਨ ਧੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ ਦੀ ਇਜਾਜ਼ਤ, ਧੰਨਵਾਦ।